ਚੱਲਿਆ ਹੀ ਨਹੀਂ, ਕੀ ਹੋ ਗਿਆ?
ਰੇਂਜ ਨਹੀਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਮੈਂ ਲਾਈਵ ਚਲਾਇਆ, ਮੈਨੂੰ ਇੰਗਲਿਸ਼ ਦੇ ਕਮੈਂਟ ਪੜ੍ਹ ਦੀ। ਹਾਂਜੀ, ਕੀ ਹਾਲ ਹੈ ਜੀ? ਹੋਰ ਸੁਣਾਓ? ਅੱਜ ਆਪਾਂ ਆ ਗਏ ਜੀ ਲਾਈਵ 'ਚ। ਹਾਲੇ ਤਾਂ ਚੱਲ 38 ਸੈਕਿੰਡ ਹੋਏ ਆ। 15 ਮਿੰਟ ਚਲਾਵਾਂ।
15 ਮਿੰਟ ਵੀ ਬਹੁਤ ਹੁੰਦੇ ਆ।
ਕੋਈ ਗੱਲ ਹੀ ਨਹੀਂ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਅੱਜ ਹੈਗਾ ਜੀ ਐਤਵਾਰ, ਆਪਾਂ ਫ੍ਰੀ ਸੀਗੇ ਜੀ, ਕੰਮ ਨਹੀਂ ਸੀ ਕੋਈ ਇੰਨਾ। ਮੈਂ ਕਿਹਾ ਚਲੋ ਆਪਾਂ ਲਾਈਵ ਚਲਾਉਂਦੇ ਹਾਂ। ਤੇ ਹੋਰ ਵਧੀਆ ਜੀ ਸਾਰੇ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ ਜੀ। ਆ ਜਾਓ ਲਾਈਵ ਦੇ ਵਿੱਚ ਸਾਰੇ ਮੇਰੇ ਭੈਣ ਭਰਾ ਜੀ।
अरे पागल लड़की, इतने सारे कनेक्शन टेप को पानी में क्यों फेंक रही हो?
ਆ ਜਾਓ, ਆ ਜਾਓ ਜੀ ਲਾਈਵ ਦੇ ਵਿੱਚ, ਜਲਦੀ ਜਲਦੀ ਆ ਜਾਓ ਜੀ। ਸਾਰੀ ਪੱਛਮ ਆਪਾਂ ਨਵੀਂ ਲਿਆਂਦੀ ਜੀ ਦੁਕਾਨ ਤੇ। ਮੈਂ ਤੁਹਾਨੂੰ ਦੱਸਿਆ ਨਾ ਜੀ, ਮੱਖੀਆਂ ਪਤਾ ਨਹੀਂ ਕਿਉਂ ਇੰਨੀਆਂ, ਜੇ ਪੱਖਾ ਬੰਦ ਕਰ ਦਿੰਦੇ ਤੇ ਮੱਖੀਆਂ ਹੀ ਬੈਠੀ ਜਾਂਦੀਆਂ, ਉਹ ਤੇ ਫਾ ਫਾ ਕਰਦੀਆਂ, ਕਮਲੀਆਂ ਹੀ ਹੋਈਆਂ ਰਹਿੰਦੀਆਂ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ। ਇੱਕ ਜਣਾ ਲਾਈਵ ਦੇ ਵਿੱਚ ਆ ਗਿਆ। ਹੈਲੋ ਜੀ। ਆਪਣੇ ਅੱਖ 'ਚ ਕੀ ਪੈ ਰਿਹਾ? ਹਾਂਜੀ, ਆ ਜਾਓ ਜੀ ਲਾਈਵ ਦੇ ਵਿੱਚ ਜਲਦੀ ਜਲਦੀ ਆ ਜਾਓ ਜੀ। ਹਾਂਜੀ, ਕਿੱਥੋਂ ਆ ਜੀ ਵੀਡੀਓ ਵੇਖਦੇ? ਕਮੈਂਟ ਜ਼ਰੂਰ ਕਰਿਆ ਕਰੋ ਮੇਰੀ ਵੀਰੋ ਭੈਣੋ, ਤਾਂ ਕਿ ਮੈਨੂੰ ਪਤਾ ਲੱਗ ਸਕੇ ਮੇਰੇ ਭੈਣ ਭਰਾ ਕਿੱਥੋਂ ਕਿੱਥੋਂ ਵੀਡੀਓ ਵੇਖ ਰਹੇ ਆ। ਹਾਂਜੀ।
ਆ ਜਾਓ ਪਿਆਰਿਓ, ਆ ਜਾਓ, ਆ ਜਾਓ, ਲਾਈਵ ਦੇ ਵਿੱਚ ਆ ਜਾਓ। ਆਪਾਂ ਮਾਰਦੇ ਹਾਂ ਕੋਈ ਗੱਲਾਂ ਬਾਤਾਂ। ਇਹਨੂੰ ਉੱਧਰ ਨੂੰ ਰੱਖ। ਆਵੋ ਪਿਆਰਿਓ, ਮੈਂ ਨਾ ਜੀ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੀ ਹਾਂ ਦੇ ਵਿੱਚ। ਮੇਰੇ ਦਿਮਾਗ ਦੇ ਵਿੱਚ ਕੁਛ ਆਈਡੀਆ ਚੱਲ ਰਿਹਾ, 2-3 ਦਿਨ ਹੋ ਗਏ ਉਸ ਚੀਜ਼ ਨੂੰ ਲੈ ਕੇ, ਤੇ ਮੈਂ ਪਤਾ ਨਹੀਂ ਜੀ ਮੇਰੀ ਸੋਚ ਸਹੀ ਹੈ ਗਲਤ ਹੈ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਹੀ ਹੈ ਕਿ ਗਲਤ ਹੈ, ਉਸ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ। ਜਿੱਦਾਂ ਦੀ ਮੇਰੀ ਲਾਈਫ ਹੈਗੀ ਆ ਹਨਾ, ਮੈਂ ਸੋਚਦੀ ਹਾਂ ਵੀ ਮੈਨੂੰ ਉਹਦੇ 'ਤੇ ਇੱਕ ਸਟੋਰੀ ਲਿਖਣੀ ਚਾਹੀਦੀ ਆ। ਤੇ ਪਰ ਮੈਂ ਕਾਫੀ ਸੀਰੀਅਸ ਹਾਂ ਇਸ ਚੀਜ਼ ਨੂੰ ਲੈ ਕੇ, ਤੇ ਮੈਨੂੰ ਤੁਸੀਂ ਦੱਸੋ ਵੀ ਲਿਖਾਂ ਜਾਂ ਨਾ ਲਿਖਾਂ, ਕਿਉਂਕਿ ਜੀ ਕਾਫੀ ਉਹ ਆ। ਹਾਂਜੀ, ਕਿੱਦਾਂ? ਤੇ ਤੁਸੀਂ ਕਲੀਅਰ ਕਰੋ ਵੀ ਮੇਰੀ ਇਹ ਚੀਜ਼ ਸਹੀ ਰਹੂਗੀ ਕਿ ਗਲਤ ਰਹੂਗੀ। ਤੇ ਕੁਛ ਦਿਮਾਗ ਦੇ ਵਿੱਚ ਇੱਦਾਂ ਦੀਆਂ ਸਟੋਰੀਆਂ ਚੱਲ ਰਹੀਆਂ, ਜਿੱਦਾਂ ਕੋਈ ਰੋਮਾਂਟਿਕ ਮੂਵੀ ਹੋ ਗਈ ਵੀ ਉਹ ਲਿਖ ਗਏ, ਜਾਂ ਕੋਈ ਸੀਰੀਅਸ ਫਿਲਮ ਹੋ ਗਈ ਉਹ ਲਿਖ ਕੇ। ਕਾਫੀ ਸਟੋਰੀਆਂ ਨੇ ਇਸ ਤਰ੍ਹਾਂ ਦੀਆਂ ਦਿਮਾਗ ਦੇ ਵਿੱਚ ਚੱਲੀ ਜਾਂਦੀਆਂ ਨੇ, ਤੇ ਪਰ ਮੈਨੂੰ ਵੀ ਕੋਈ ਮੰਨ ਲਓ ਵੀ ਹਿੰਟ ਨਹੀਂ ਮਿਲਦਾ ਇਸ ਚੀਜ਼ ਨੂੰ ਲੈ ਕੇ, ਜਾਂ ਹਾਂਜੀ ਹੈਲੋ, ਜਾਂ ਕੋਈ ਜਿਵੇਂ ਕਹਿ ਦਈਏ ਵੀ ਸ਼ੁਰੂਆਤ ਜਿਹੀ ਨਹੀਂ ਹੈਗੀ ਇਸ ਚੀਜ਼ ਦੀ। ਹਾਂਜੀ ਹੈਲੋ ਜੀ, ਵੀ ਜਿਵੇਂ ਕੋਈ ਰਸਤਾ ਜਿਹਾ ਨਹੀਂ ਬਣ ਰਿਹਾ ਹੈਗਾ ਦਿਮਾਗ ਦੇ ਵਿੱਚ ਵੀ। ਕਹਾਣੀਆਂ ਬਹੁਤ ਸੋਹਣੀਆਂ, ਤੁਸੀਂ ਯਕੀਨ ਨਹੀਂ ਕਰਨਾ ਜੀ। ਜੇ ਮੈਂ ਜਿਵੇਂ ਹਨਾ ਇੱਕ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਵੀ ਸਟੋਰੀ ਅਧੂਰੀ ਰਹਿ ਗਈ ਹਨਾ, ਉਸ ਚੀਜ਼ 'ਤੇ ਮੇਰੇ ਦਿਮਾਗ ਦੇ ਵਿੱਚ ਬਹੁਤ ਸਟੋਰੀਆਂ ਚੱਲਦੀਆਂ, ਪਰ ਮੈਨੂੰ ਕੋਈ ਮੋਟਿਵ ਜਿਹਾ ਨਹੀਂ ਮਿਲ ਰਿਹਾ ਲਿਖਣ ਵਾਸਤੇ। ਜੇ ਕੋਈ ਇੱਦਾਂ ਦੀ ਕੋਈ ਮੇਰੇ ਕੋਈ ਹੈਲਪ ਕਰਦੇ ਹਨਾ, ਫਿਰ ਮੈਂ ਜ਼ਰੂਰ ਟਰਾਈ ਕਰਾਂ ਇਸ ਚੀਜ਼ ਨੂੰ। ਤੇ ਇਹ ਪਤਾ ਨਹੀਂ ਕੁਛ ਕੁ ਦਿਨ ਹੀ ਹੋਏ ਆ ਇਸ ਚੀਜ਼ ਨੂੰ ਦਿਮਾਗ 'ਚ ਚੱਲਦੀ ਪਈ ਨੂੰ, ਤੇ ਪਰ ਹਾਲੇ ਇਸ ਚੀਜ਼ ਦਾ ਕੋਈ ਮਤਲਬ ਵੀ ਸਹੀ ਪ੍ਰੋਸੈਸ ਨਹੀਂ ਮੈਨੂੰ ਮਿਲ ਰਿਹਾ। ਹੋ ਸਕਦਾ ਮੈਂ ਲਿਖ ਦਿਆਂ ਤੇ ਜਾਂ ਬਸ ਫਿਰ ਇੱਦਾਂ ਰਹਿ ਜਾਣ, ਪਰ ਆਪਾਂ ਨੂੰ ਇੱਦਾਂ ਕਰਨਾ ਚਾਹੀਦਾ, ਟਰਾਈ ਕਰਨਾ ਚਾਹੀਦਾ। ਪਲੀਜ਼ ਵੀਰ ਭੈਣੋ ਕਮੈਂਟ।
यूज़ करते हो सिर पे?
ਨਹੀਂ ਜੀ, ਮੈਂ ਕਦੇ ਮਹਿੰਦੀ ਨਹੀਂ ਲਾਈ ਜੀ ਸਿਰ 'ਤੇ।
ਕੁਛ ਵੀ ਨਹੀਂ ਲਾਇਆ ਜੀ ਕਦੇ ਸਿਰ 'ਤੇ ਸੁੱਖ ਨਾਲ, ਕਿਉਂਕਿ ਜੀ ਮੈਨੂੰ ਤਾਂ ਜਿਸ ਦਿਨ ਹੇਅਰ ਵਾਸ਼ ਕਰਨੇ ਹੁੰਦੇ ਆ, ਉਸ ਦਿਨ ਮੇਰਾ ਬਹੁਤ ਬੁਰਾ ਹਾਲ ਹੁੰਦਾ ਜੀ। ਬਲੀਵ ਕਰਦਾ, ਕਿਉਂਕਿ ਜੀ ਮੇਰੇ ਸਿਰ ਦੇ ਵਿੱਚ ਧੌਲੇ ਧੂਲੇ ਹੈਗੇ ਆ, ਕਾਫੀ ਹੈ, ਅਤੇ ਪਰ ਨਹੀਂ ਜੀ, ਪਰ ਮੈਨੂੰ ਇਹ ਚੀਜ਼ ਤੋਂ ਨਹੀਂ ਚੰਗੀ ਨਹੀਂ ਲੱਗਦੀ ਜੀ ਆਪਾਂ ਨੂੰ ਇਹ ਚੀਜ਼। ਹਾਲੇ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਇਸ ਚੀਜ਼ ਦੀ ਲੋੜ ਪਈ ਨਹੀਂ ਗੀ। ਅਤੇ ਆਹ ਸੀ ਜੀ, ਹੈਗੇ ਆ ਮੇਰੇ ਧੌਲੇ, ਇਹ ਦਿਸਦੇ ਨਹੀਂ ਜੀ, ਕੈਮਰੇ ਦੇ ਸਾਹਮਣੇ ਘੱਟ ਦਿਸਦੇ ਆ, ਪਰ ਹੈਗੇ ਨੇ, ਕਾਫੀ ਹੈਗੇ ਨੇ। ਕਿੱਥੋਂ ਕਿੱਥੋਂ ਵੇਖਦੇ ਹੋ ਜੀ ਵੀਡੀਓ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਹਾਂਜੀ, ਠੀਕ ਆ ਜੀ। ਅਤੇ ਪਲੀਜ਼ ਮੈਨੂੰ ਇਸ ਚੀਜ਼ ਦਾ ਵੀ ਤੁਸੀਂ ਜ਼ਰੂਰ ਦੱਸੋ ਵੀ ਮੈਂ ਸਟੋਰੀ ਲਿਖਾਂ ਜਾਂ ਨਾ ਲਿਖਾਂ। ਇੱਕ ਸਟੋਰੀ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਫ਼ ਅਤੇ ਧੁੰਦਲੀ ਨਹੀਂ, ਵਧੀਆ ਕਲੀਅਰ ਹੈ ਜੀ। ਮੈਂ ਆਪਦੀ ਲਾਈਫ ਦੇ ਉੱਤੇ ਲਿਖਣੀ ਹੈ। ਮੇਰਾ ਬਰਥ ਹੈਗਾ ਜੀ 96, 1986 ਦਾ, 1986 ਤੋਂ, ਅਤੇ 1986 ਦਾ ਬਰਥ ਹੈ, 9 87 ਅਤੇ 89, 89 ਅਤੇ 1990 ਦੇ ਵਿੱਚ ਮੈਨੂੰ ਪੋਲੀਓ ਹੋ ਗਿਆ ਸੀਗਾ ਜੀ। ਮੈਂ 3 ਕੁ ਸਾਲ ਦੀ ਸੀਗੀ ਜਦੋਂ ਦਾ ਮੈਨੂੰ ਪੋਲੀਓ ਹੋਇਆ, ਅਤੇ ਵੇਖ ਲਓ ਵੀ ਅੱਜ ਕਿੰਨੇ ਸਾਲ ਹੋ ਗਏ ਉਹ ਸੰਘਰਸ਼ ਭਰੀ ਜ਼ਿੰਦਗੀ ਨੂੰ ਮੈਂ ਕੱਟਿਆ। ਅਤੇ ਉਸ ਤੋਂ ਬਾਅਦ ਜੀ ਫਿਰ ਮੈਰਿਜ ਹੋਈ ਹੈ ਨਾ, ਮੈਰਿਜ ਤੋਂ ਬਾਅਦ ਬੇਬੀ ਹੋਈ, ਅਤੇ ਫਿਰ ਉਹ ਵੀ ਹੁਣ ਸੁੱਖ ਨਾਲ ਮੇਰੀ ਬੇਬੀ ਵੀ ਹੋ ਗਈ ਹੈ ਜੀ 12-13 ਸਾਲਾਂ ਦੀ। ਅਤੇ ਇਹ ਸਾਰੀ ਸਟੋਰੀ ਨਾ ਮੇਰੇ ਦਿਮਾਗ ਦੇ ਵਿੱਚ ਇੱਕ ਫਿਲਮ ਦੀ ਤਰ੍ਹਾਂ ਅਟੈਚਮੈਂਟ ਹੋਈ ਹੋਈ ਆ, ਅਤੇ ਮੈਂ ਜੇ ਉਹਨੂੰ ਚਾਹਵਾਂ ਤਾਂ ਉਹਨੂੰ ਇੱਕ ਫਿਲਮ ਦਾ ਰੂਪ ਵੀ ਦੇ ਸਕਦੀ ਹਾਂ। ਬਹੁਤ ਵਧੀਆ ਸਟੋਰੀ ਹੈ, ਚੰਗੀ ਵੀ ਹੈ, ਮਾੜੀ ਵੀ ਹੈ, ਦੁੱਖ ਵੀ ਹੈ, ਸੁੱਖ ਵੀ ਹੈ। ਪਰ ਉਸ ਤੋਂ ਬਾਅਦ ਜਿਹੜੇ ਹੁਣ ਮੈਰਿਜ ਨੂੰ ਹੋ ਗਏ ਜੀ 12 ਸਾਲ, ਅਤੇ ਉਸ ਦੇ ਵੀ ਕਾਫੀ ਭਰੇ, ਮਤਲਬ ਵੀ ਸੰਘਰਸ਼ ਭਰੀ ਲਾਈਫ ਹੈ। ਅਤੇ ਪਰ ਮੈਂ ਸੋਚਦੀ ਹਾਂ ਵੀ ਮੈਂ ਕੁਛ ਨਾ ਕੁਛ ਜ਼ਰੂਰ ਕਰੂੰਗੀ, ਕਿਉਂਕਿ ਜੇ ਕੋਈ ਫਿਲਮ ਜਾਂ ਕੋਈ ਇੱਦਾਂ ਕੋਈ ਬੁੱਕ ਵਗੈਰਾ ਕੁਛ ਵੀ ਟਰਾਈ ਕਰੂੰਗੀ। ਚੱਲੀ ਜਾਂਦਾ ਦਿਮਾਗ ਦੇ ਵਿੱਚ ਇਸ ਟੋਪਿਕ ਦੇ ਅਧੀਨ ਅਤੇ ਪਰ ਮੈਨੂੰ ਕੋਈ ਜਿਵੇਂ ਆਂਹਦੇ ਹੁੰਦੇ ਕੋਈ ਰਾਹ ਨਹੀਂ ਮਿਲ ਰਿਹਾ ਵੀ ਕਿਸ ਚੀਜ਼ ਤੋਂ ਕਿੱਥੋਂ ਆਪਾਂ ਸ਼ੁਰੂਆਤ ਕਰੀਏ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਜੀ, ਮੈਂ ਸਾਰਾ ਦਿਨ ਵਿਹਲੀ ਬੈਠਦੀ ਨਹੀਂ ਹੈਗੀ, ਕੋਈ ਨਾ ਕੋਈ ਕੰਮ ਆਪਾਂ ਕਰੀ ਜਾਂਦੇ ਰਹਿੰਦੇ ਹਾਂ। ਅਤੇ ਪਲੀਜ਼ ਤੁਸੀਂ ਮੈਨੂੰ ਇਸ ਚੀਜ਼ 'ਤੇ ਹੱਲ ਕੱਢ ਕੇ ਦੱਸੋ ਵੀ ਇੱਦਾਂ ਟਰਾਈ ਕਰੀਏ ਜਾਂ ਨਾ ਕਰੀਏ। ਕਿਉਂ ਹੋਰ ਸੁਣਾਓ ਜੀ, ਕੀ ਹਾਲ ਚਾਲ? ਕਰੋ ਜੀ ਕਮੈਂਟ ਜਲਦੀ ਜਲਦੀ। ਕਿੱਥੋਂ ਵੇਖਦੇ ਹੋ ਵੀਡੀਓ ਜ਼ਰੂਰ ਦੱਸਿਆ ਕਰੋ ਮੇਰੇ ਵੀਰ ਭੈਣੋ, ਕਰ ਦਿਆ ਕਰੋ ਭੈਣ ਨੂੰ ਥੋੜ੍ਹਾ ਜਿਹਾ ਸਪੋਰਟ, ਕਿਉਂਕਿ ਜੀ ਮੈਨੂੰ ਕਮੈਂਟ ਤੁਸੀਂ ਕੀਤਾ ਵੀ ਮੇਰੇ ਸਿਰ ਦੇ ਵਾਲਾਂ ਦੇ ਡਾਈ ਲੱਗਦੀ ਵੀ ਲਾਈ ਹੋਊਗੀ। ਮੈਂ ਤਾਂ ਜ਼ਿੰਦਗੀ 'ਚ ਜੀ ਅੱਜ ਤੱਕ ਐਡੀ ਏਜ ਹੋ ਗਈ, ਆਪਾਂ ਮਹਿੰਦੀ ਨਹੀਂ ਸਿਰ 'ਤੇ ਲਾਈ, ਮਹਿੰਦੀ ਕੀ ਡਾਈ, ਕਦੇ ਕੁਛ ਵੀ ਨਹੀਂ ਲਾਏ। ਹਾਂ, ਮੈਂ ਦੋ ਤਿੰਨ ਵਾਰ ਸਟੇਟ ਵਗੈਰਾ ਕਰਵਾਏ ਆ, ਰਿਮੂਵਿੰਗ ਜਿਹਨੂੰ ਕਹਿ ਦਿੰਦੇ ਆ, ਸ਼ਾਇਦ ਰਿਮੂਵਿੰਗ ਕਹਿੰਦੇ ਆ, ਪਰ ਹਾਂ, ਕਰਵਾਏ ਸੀਗੇ, ਕਰਵਾਉਣ ਦਾ ਕੋਈ ਫਾਇਦਾ ਨਹੀਂ ਜੀ, ਕਿਉਂਕਿ ਜੀ ਮੈਂ ਗੁੱਤ ਨਾਲ ਹੀ ਸਕੂਨ ਮਿਲਦਾ, ਜਿੰਨਾ ਚਿਰ ਮੈਨੂੰ ਗੁੱਤ ਕੱਸ ਕੇ ਕਰੀ ਹੋਵੇ ਜਾਂ ਜੂੜਾ ਕਰਿਆ ਹੋਵੇ। ਅਤੇ ਕਟਿੰਗ ਵੀ ਬਹੁਤ ਵਾਰ ਕਰਵਾਈ ਹੈ ਜਿਵੇਂ ਵਾਲਾਂ ਦੀ। ਮੈਂ ਇੰਨੇ ਇੰਨੇ ਕੁ ਵਾਲ ਰੱਖੇ ਬਸ, ਇੰਨੇ ਇੰਨੇ ਕੁ, ਅਤੇ ਸੁੱਖ ਨਾਲ ਇਹ ਤਾਂ ਜੀ ਕੇਅਰ ਦੇ ਸਿਰ 'ਤੇ ਹੈ, ਸੋਹਣੇ ਵੱਧ ਜਾਂਦੇ ਆ। ਅਤੇ ਧੌਲੇ ਹੈਗੇ ਆ ਜੀ, ਧੌਲਿਆਂ ਵਾਲੀ ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਉਮਰ ਦੇ ਹਿਸਾਬ ਨਾਲ ਆ ਜਾਂਦੇ ਜੀ, ਉਹਦੇ 'ਚ ਆਪਾਂ ਕੁਛ ਨਹੀਂ ਕਰ ਸਕਦੇ। ਅਤੇ ਬਾਕੀ ਜੀ ਮੈਂ ਇੱਕ ਚੀਜ਼ ਦਾ ਤੁਹਾਨੂੰ ਦੱਸ ਦਿੰਦੀ ਹਾਂ ਵੀ ਮੇਰੇ ਵਾਲ ਸੋਹਣਿਆਂ ਦਾ ਕਾਰਨ ਇਹ ਹੈਗਾ ਕਿ ਟਾਈਮ ਟੂ ਟਾਈਮ ਵਾਲਾਂ ਨੂੰ ਵਾਸ਼ ਕਰਨਾ ਅਤੇ ਤੇਲ ਜ਼ਰੂਰ ਲਾਉਣੀ ਹੈ ਜੀ ਮੈਂ ਜੈਸਮੀਨ ਓਇਲ ਆਪਾਂ ਟਰਾਈ ਕਰਦੇ ਹਾਂ। ਮੇਰੀ ਬੇਟੀ ਵੀ ਉਹੀ ਲਾਉਂਦੀ ਹੈ, ਮੈਂ ਵੀ ਉਹੀ ਲਾਉਂਦੀ, ਸਹਿਜ ਦੇ ਡੈਡੀ ਵੀ ਉਹੀ ਲਾਉਂਦੇ ਆ, ਬਟ ਅਸੀਂ ਉਹੀ ਤੇਲ ਪਹਿਲਾਂ ਮੈਂ ਲਾਉਂਦੀ ਹੁੰਦੀ ਸੀ ਜੀ, ਉਹ ਸੀਗਾ ਜਿਹਦੇ 'ਤੇ ਰਾਣੀ ਮੁਖਰਜੀ ਦੀ ਫੋਟੋ ਆਉਂਦੀ ਹੁੰਦੀ ਸੀਗੀ ਜੀ। ਅਸੀਂ ਤਿੰਨੋਂ ਸਿਸਟਰ ਉਹੀ ਤੇਲ ਲਾਉਂਦੀਆਂ ਹੁੰਦੀਆਂ ਸੀ। ਅਤੇ ਹੁਣ ਉਹ ਸੀਗਾ ਔਲੇ ਦਾ ਸੀਗਾ ਜੀ, ਹਾਂਜੀ, ਉਹ ਔਲੇ ਦਾ ਤੇਲ ਸੀਗਾ। ਅਤੇ ਹੁਣ ਜਦੋਂ ਦੇ ਅਸੀਂ ਇੱਥੇ ਮੇਰੀ ਮੈਰਿਜ ਹੋਈ ਆ ਅਤੇ ਉਦੋਂ ਦੇ ਅਸੀਂ ਬੇਬੀ ਓਇਲ ਹੀ ਯੂਜ਼ ਕਰਦੇ ਹਾਂ ਨਾ, ਦੂਸਰਾ ਸੋਰੀ ਜੀ, ਜੈਸਮੀਨ ਓਇਲ, ਜੈਸਮੀਨ ਓਇਲ ਹੀ ਵਰਤਦੇ ਹਾਂ, ਬਹੁਤ ਵਧੀਆ ਜੀ। ਅਤੇ ਸ਼ੈਂਪੂ ਮੈਂ ਕੋਈ ਵੀ ਟਰਾਈ ਕਰ ਲੈਂਦੀ ਹਾਂ, ਚਾਹੇ ਕੋਈ ਹੋਵੇ ਵਾਟਿਕਾ ਹੋਵੇ, ਚਾਹੇ ਕਲੀਨਿਕ ਪਲੱਸ ਹੋਵੇ, ਚਾਹੇ ਪਿੰਕ ਸਨਸਿਲਕ ਹੋਵੇ। ਬਟ ਮੈਂ ਆਪਦੇ ਜਦੋਂ ਮੈਂ ਕੁਆਰੀ ਸੀ, ਮੈਂ ਪਿੰਕ ਸਨਸਿਲਕ ਯੂਜ਼ ਕਰਦੀ ਸੀ ਉਸ ਟਾਈਮ 'ਤੇ। ਮੈਂ ਘੱਟੋ ਘੱਟ ਮੇਰਾ 20 ਸਾਲ ਦਾ ਐਕਸਪੀਰੀਅੰਸ ਹੋਊਗਾ ਜੀ, 20 ਸਾਲ ਦਾ ਐਕਸਪੀਰੀਅੰਸ ਹੋਊਗਾ ਜੀ ਪਿੰਕ ਸਨਸਿਲਕ ਨਾਲ। ਉਹ ਬਹੁਤ ਗੁੱਡ ਸ਼ੈਂਪੂ ਹੈ ਜੀ, ਬਹੁਤ ਗੁੱਡ ਸ਼ੈਂਪੂ ਹੈ। ਕੋਈ ਵਾਲਾਂ ਦੇ ਵਿੱਚ ਸਿੱਕਰੀ ਨਹੀਂ ਆਉਂਦੀ, ਕੋਈ ਵਾਲ ਝੜਦੇ ਨਹੀਂ ਅਤੇ ਬਹੁਤ ਸੋਹਣੇ। ਹੁਣ ਤਾਂ ਕੁਝ ਵੀ ਨਹੀਂ ਜੀ, ਮੇਰੇ ਵਾਲ ਤਾਂ ਟੋਕਰਾ ਵਾਲਾਂ ਦਾ ਸੀ। ਅਤੇ ਹੁਣ ਆਏਂ ਆ ਜੀ, ਕਈ ਵਾਰ ਆਪਾਂ ਉਹ ਹੋ ਜਾਂਦਾ ਕਬੀਲਦਾਰੀ ਦੇ ਵਿੱਚ ਟੈਨਸ਼ਨਾਂ ਟੂਨਸ਼ਨਾਂ ਬਣ ਜਾਂਦੀਆਂ। ਮੈਂ ਤੁਹਾਨੂੰ ਵਾਲਾਂ ਦੀ ਗੱਲ ਦੱਸ ਦਿੰਦੀ ਹਾਂ ਜੀ, ਮੇਰੇ ਛੋਟਾ ਬ੍ਰਦਰ ਹੈ ਮੇਰੇ ਤੋਂ, ਉਹਨਾਂ ਨੇ ਮੇਰੀ ਮੈਰਿਜ ਤੋਂ ਬਾਅਦ ਅੰਮ੍ਰਿਤ ਛਕਿਆ, ਪਹਿਲਾਂ ਬੋਦੀਆਂ ਹੀ ਸੀਗੀਆਂ ਉਹਨਾਂ ਦੇ। ਹਾਏ ਮਾਈ ਗਾਡ ਜੀ, ਉਹਨਾਂ ਦੇ ਵਾਲ ਕਿਤੇ ਮੈਂ ਉੱਥੇ ਪਿੰਡ ਗਈ ਜਾਂ ਉਹ ਮੇਰੇ ਕੋਲ ਇੱਥੇ ਆਏ, ਮੈਂ ਤੁਹਾਨੂੰ ਉਹਨਾਂ ਦੇ ਵਾਲਾਂ 'ਤੇ ਜ਼ਰੂਰ ਵੀਡੀਓ ਬਣਾ ਕੇ ਵਿਖਾਊਂਗੀ। ਉਹ ਜਿੱਦੇ ਵਾਲ ਉਹਨਾਂ ਨੇ ਧੋਣੇ ਹੁੰਦੇ, ਉਹ ਮੰਜੇ 'ਤੇ ਖੜ੍ਹ ਕੇ ਐਂ ਮੂਹਰੇ ਸਿੱਟ ਕੇ ਪਾਣੀ ਪਾ ਪਾ ਕੇ ਧੋਂਦੇ ਆ ਜੀ। ਬਹੁਤ ਬਹੁਤ ਲੈਂਥ ਵੀ ਬਹੁਤ ਆ ਉਹਨਾਂ ਦੇ ਵਾਲਾਂ ਦੀ ਅਤੇ ਭਾਰੇ ਵੀ ਬਹੁਤ ਜ਼ਿਆਦਾ।
ਹਾਈਟ ਜਿੱਡੇ ਤਾਂ ਵਾਲ ਹੀ ਨੇ ਮਾਮੇ ਦੇ।
ਹਾਂਜੀ।
ਹਾਈਟ ਜਿੱਡੇ ਵਾਲ ਨੇ ਮਾਮੇ ਦੇ, ਪੈਰਾਂ ਤੱਕ ਜਾਂਦੇ।
ਹਾਂ, ਸਹਿਜ ਦੀ ਹਾਈਟ ਜਿੱਡੇ ਵਾਲ ਹੋਣਗੇ ਜੀ ਸਹਿਜ ਦੇ ਮਾਮੇ ਦੇ। ਆਵਾਜ਼ ਵਾਲੀ ਆ। ਤੇ ਹੋਰ ਸੁਣਾਓ ਜੀ, ਆ ਜਾਓ ਲਾਈਵ 'ਚ, ਕਰੋ ਕਮੈਂਟ ਜੀ।
ਚੰਗੇ ਲੋਕ ਇਹ ਦੁਨੀਆਂ 'ਤੇ ਘੱਟ ਮਿਲਦੇ ਜੀ, ਮਾੜੇ ਲੋਕ ਮਿਲਦੇ ਰਹਿੰਦੇ ਆ। ਮਾੜੇ ਲੋਕ ਬਾਹਲੇ ਮਿਲਦੇ, ਚੰਗੇ ਲੋਕ ਘੱਟ ਮਿਲਦੇ ਆ। ਮੇਰੀ ਲਾਈਫ ਦੇ ਵਿੱਚ ਜੀ ਐਵੇਂ ਹੀ ਹੈ ਜੀ, ਮੈਂ ਜਿਹਦਾ ਚੰਗਾ ਕਰ ਦਿੰਦੀ ਉਹ ਬਾਅਦ ਵਿੱਚ ਮੇਰਾ ਮਾੜਾ ਹੀ ਕਰ ਦਿੰਦਾ। ਤਾਂਹੀਓ ਮੈਂ ਥੋੜ੍ਹਾ ਜਿਹਾ ਹੁਣ ਛੱਡਿਆ ਹੋਇਆ ਜੀ ਖਹਿੜਾ ਇਸ ਚੀਜ਼ ਤੋਂ। ਆਪਦੇ ਕੰਮ ਤੱਕ ਹੀ ਆਪਾਂ ਸੀਮਿਤ ਰਹੀਦਾ। ਅਤੇ ਜਾਂ ਬਸ ਮੇਰੀ YouTube family ਹੈ ਜੀ, ਜੋ ਵਧੀਆ ਸਪੋਰਟ ਕਰਦੀ ਆ, ਬਹੁਤ ਸਪੋਰਟ ਕਰਦੀ ਆ। ਮੈਂ ਦੇਣ ਹੀ ਨਹੀਂ ਦੇ ਸਕਦੀ ਜੀ ਇਸ ਚੀਜ਼ ਦਾ। ਤਾਂ ਪਲੀਜ਼ ਦੱਸੋ ਜੀ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ, ਕਮੈਂਟ ਕਰਿਆ ਕਰੋ ਜੀ। ਪੰਜ ਜਾਣੇ ਹੈਗੇ ਆ ਜੀ ਲਾਈਵ ਦੇ ਵਿੱਚ ਇਸ ਟਾਈਮ, ਦੱਸੋ ਕਿੱਥੋਂ ਵੇਖਦੇ ਹੋ। ਕਰ ਸਕਦੇ ਹੋ ਜੀ ਤੁਸੀਂ ਕਮੈਂਟ, ਦੱਸ ਸਕਦੇ ਹੋ ਜੀ, ਅਸੀਂ ਤੁਹਾਡੇ ਤੱਕ ਕੋਈ ਪਹੁੰਚ ਨਹੀਂ ਕਰਾਂਗੇ ਜੀ, ਵੀ ਅਸੀਂ ਤੁਹਾਨੂੰ ਕੋਈ ਨੁਕਸਾਨ ਕਰ ਦਿਆਂਗੇ ਪਹੁੰਚ ਕੇ। ਦੱਸ ਸਕਦੇ ਹੋ ਜੀ ਤੁਸੀਂ ਕਿੱਥੋਂ ਵੇਖਦੇ ਹੋ। ਇਸ ਚੀਜ਼ ਨਾਲ ਪਤਾ ਲੱਗ ਜਾਂਦਾ ਵੀ ਹੈ ਨਾ ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਹੋ, ਵੀ ਚਲੋ ਆਪਣੀ ਵੀਡੀਓ ਕਿੱਥੋਂ ਤੱਕ ਪਹੁੰਚੀ ਹੋਈ ਹੈ, ਇਸ ਚੀਜ਼ ਦਾ ਪਤਾ ਲੱਗ ਜਾਂਦਾ। ਅਤੇ 12 ਮਿੰਟ ਹੋ ਗਏ ਆ, ਬਸ 5-7 ਮਿੰਟ ਆਪਾਂ ਹੋਰ ਲਾਈਵ ਚਲਾਵਾਂਗੇ। ਆਪਾਂ ਜਰਾਬ ਸ਼ੁਰੂ ਕਰਨੀ ਸੀਗੀ, ਪਸ਼ਮ ਦੀ ਡਿਸਾਈਡਮੈਂਟ ਨਹੀਂ ਹੋ ਰਹੀ ਵੀ ਕਿਹੜੇ ਕਲਰ ਦੀ ਸ਼ੁਰੂ ਕਰਾਂ। ਅਤੇ ਉਹਦੇ ਦੂਸਰੀ ਮੈਂ ਬੁਣ ਲਈ, ਉਹ ਸਿਲਾਈ ਰਹਿ ਗਈ ਕਰਨ ਵਾਲੀ ਬਸ। ਅੱਛਾ ਜੀ, ਮੇਰੀ ਬੇਟੀ ਦੂਸਰੇ ਮੋਬਾਇਲ 'ਤੇ ਬੈਠੀ ਹੈ, ਲਾਈਵ ਹੋਈ, ਮੈਨੂੰ ਔਨਲਾਈਨ ਵੇਖ ਰਹੀ ਹੈ ਅਤੇ ਉਹ ਕਰ ਰਹੀ ਹੈ ਕਮੈਂਟ। ਠੀਕ ਹੈ ਜੀ, ਤੁਹਾਨੂੰ ਤਾਂ ਮੈਂ ਜਾਣਦੀ ਹਾਂ ਜੀ ਚੰਗੀ ਤਰ੍ਹਾਂ। This is my life. ਅਤੇ ਆ ਜਾਓ ਜੀ, ਤੁਸੀਂ ਵੀ ਕਰੋ ਕਮੈਂਟ ਮੇਰੀਆਂ ਭੈਣਾਂ ਭਰਾਵੋ। ਅਤੇ ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਖੁੱਲ੍ਹਿਆ ਵਾ। ਬਹੁਤ ਮਾੜੀ ਗੱਲ ਆ ਜੀ, ਗੁਰਦੁਆਰਾ ਸਾਹਿਬ ਪਾਠ ਖੁੱਲ੍ਹਿਆ। ਮੈਂ ਇਸ ਗੱਲ ਨੂੰ ਮਾੜੀ ਕਹੂੰਗੀ, ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰੋਗੇ ਜੀ। ਸਾਡੇ ਪਿੰਡ ਦੇ ਲੋਕਾਂ ਵਿੱਚ ਸ਼ਰਧਾ ਬਿਲਕੁਲ ਵੀ ਨਹੀਂ ਹੈਗੀ ਜੀ, ਬਿਲਕੁਲ ਵੀ ਨਹੀਂ ਹੈਗੀ ਜੀ। ਗੁਰਦੁਆਰੇ ਗਿਣਵੇਂ ਚੁਣਵੇਂ ਲੋਕ ਆਉਂਦੇ ਆ, ਗਿਣਵੇਂ ਚੁਣਵੇਂ ਕੀ ਬਸ ਜਿਵੇਂ ਹੈ ਨਾ ਇੱਕ ਦੇਗ 'ਤੇ ਬੈਠਣਾ, ਪਾਠ ਕਰਨਾ, ਧੂਫ ਲਾਉਣੀ, ਸੇਵਾ, ਲੰਗਰ ਵਗੈਰਾ ਸਾਰਾ ਕੁਛ ਕਰਨਾ। ਮਾਈ ਗਾਡ ਜੀ, ਕੋਈ ਨਹੀਂ ਆਉਂਦਾ, ਕੋਈ ਬਿਲਕੁਲ ਨਹੀਂ ਆਉਂਦੇ। ਹਾਂ, ਸਾਡੇ ਨੇੜੇ ਇਤਿਹਾਸਿਕ ਗੁਰਦੁਆਰਾ ਲੱਖੀ ਜੰਗਲ ਸਾਹਿਬ ਆ, ਬਹੁਤ ਸ਼ਰਧਾ ਜੀ, ਉੱਥੇ ਵੀ ਬਹੁਤ ਲੋਕ ਜਾਂਦੇ ਆ। ਇੱਥੇ ਸਾਡੇ ਬਿਲਕੁਲ ਲਾਗੇ ਜਿੱਥੇ ਮੈਂ ਚੁਪਹਿਰਾ ਸਾਹਿਬ 'ਤੇ ਜਾਂਦੀ ਹਾਂ, ਭਾਈ ਜੀਤਾ ਸਾਹਿਬ, ਉੱਥੇ ਵੀ ਬਹੁਤ ਸੰਗਤ ਜਾਂਦੀ। ਜਾਣੀ ਵੀ ਚਾਹੀਦੀ ਜੀ, ਹਰ ਗੁਰੂ ਘਰ ਦੇ ਵਿੱਚ ਜਾਣਾ ਚਾਹੀਦਾ। ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਜੀ, ਜੇ ਮੈਂ ਗੁਰੂ ਘਰ ਦੇ ਕਿਸੇ ਚੀਜ਼ ਬਾਰੇ ਵੀ ਮੈਂ ਮਾੜਾ ਨਹੀਂ ਕਹਿੰਦੀ ਹੈਗੀ, ਹੈ ਨਾ ਜੀ। ਮੈਂ ਖੁਦ ਗੁਰੂ ਨੂੰ ਬਹੁਤ ਮੰਨਦੀ ਹਾਂ, ਮੈਨੂੰ ਪਰਮਾਤਮਾ ਤੋਂ ਹੀ ਵਿਸ਼ਵਾਸ ਹੈ ਅਤੇ ਉੱਥੋਂ ਹੀ ਸਭ ਕੁਛ ਮਿਲਦਾ ਜੀ। ਦੁਨੀਆ 'ਤੇ ਕੋਈ ਕਿਸੇ ਨੂੰ ਕੁਛ ਨਹੀਂ ਦੇ ਸਕਦਾ। ਪਰ ਜਿੰਨਾ ਕੁ ਅਸੀਂ, ਮੈਂ ਸੋਚਦੀ ਹਾਂ ਨਾ ਜੀ, ਸਾਡੇ ਗੁਰੂ ਘਰ ਬਹੁਤ ਘੱਟ ਆਉਂਦੇ ਲੋਕ। ਅਤੇ ਸਵੇਰ ਦੇ ਸਹਿਜ ਦੇ ਡੈਡੀ ਉੱਥੇ ਸੀ, ਹੁਣ ਵੀ ਉੱਥੇ ਬਿੰਦਕ ਹੀ ਆਏ ਆ ਘਰੇ, ਅਤੇ ਸਹਿਜ ਵੀ ਉੱਥੇ ਗਿਆ ਸੀ, ਰਾਤ ਵੀ ਸੀਗੇ, ਅਤੇ ਮੈਂ ਨਹੀਂ ਗਈ ਹਾਲੇ, ਅਤੇ ਮੈਂ ਹੁਣ ਜਾਊਂਗੀ, ਸ਼ਾਮ ਨੂੰ ਜਾਵਾਂਗੇ ਆਪਾਂ। ਅਤੇ ਇੱਦਾਂ ਜੀ ਹੈ ਨਾ, ਪਲੀਜ਼ ਆਇਆ ਕਰੋ, ਆਇਆ ਕਰੋ, ਗੁਰੂ ਘਰ ਨਾਲ ਜੁੜੋ ਜੀ, ਗੁਰੂ ਘਰ 'ਤੇ ਵਿਸ਼ਵਾਸ ਰੱਖ ਕੇ ਵੇਖੋ, ਬਾਣੀ ਨੂੰ ਪੜ੍ਹ ਕੇ ਵੇਖੋ, ਕਦੇ ਕਿਸੇ ਚੀਜ਼ ਦੀ ਤੋੜ ਨਹੀਂ ਰਹਿੰਦੀ। ਕਿਉਂਕਿ ਜੀ ਆਪਣਾ ਤਾਂ ਵਿਸ਼ਵਾਸ ਕਰਿਆ ਹੋਇਆ, ਵਰਤੀਆਂ ਹੋਈਆਂ ਗੱਲਾਂ ਜੀ, ਹੈ ਨਾ ਜੀ। ਬਾਕੀ ਅਗਲਾ ਕਹਿ ਦਿੰਦਾ ਰੱਬ ਫਲਾਨਾ, ਰੱਬ ਧਿਉਂਕਾ, ਰੱਬ ਇਹ ਰੱਬ। ਰੱਬ ਵਰਤ ਕੇ ਵੇਖੋ ਜੀ ਰੱਬ ਨੂੰ, ਤੁਹਾਨੂੰ ਫੇਰ ਪਤਾ ਲੱਗੂ ਰੱਬ ਕੀ ਚੀਜ਼ ਆ। ਕਿਸੇ ਚੀਜ਼ ਦੀ ਤੋਟ ਨਹੀਂ ਰਹਿਣ ਦਿੰਦਾ ਵਾਹਿਗੁਰੂ। ਕਿਸੇ ਵੀ ਚੀਜ਼ ਦੀ ਵਾਹਿਗੁਰੂ ਤੋਟ ਨਹੀਂ ਰਹਿਣ ਦਿੰਦਾ ਜੀ। ਵਾਹਿਗੁਰੂ ਆਪਾਂ ਆਸ ਕਰ ਲਓ, ਸੋਚ ਲਓ, ਉਹ ਸੋਚ ਹੀ ਵਾਹਿਗੁਰੂ ਤੁਹਾਡੀ ਪੂਰੀ ਕਰ ਦਿੰਦਾ। ਇੰਨਾ ਕੁ ਵਿਸ਼ਵਾਸ ਬਣਾਓ ਜੀ ਵਾਹਿਗੁਰੂ 'ਤੇ, ਠੀਕ ਹੈ ਨਾ ਜੀ। ਮੈਂ ਕੁਛ ਨਹੀਂ ਕਰਨ ਵਾਲੀ, ਸਿਰਫ ਵਾਹਿਗੁਰੂ ਕਰਨ ਵਾਲਾ। ਵਿਸ਼ਵਾਸ ਬਣਾਓ ਜੀ ਵਾਹਿਗੁਰੂ 'ਤੇ। ਮੈਂ ਤੁਹਾਨੂੰ ਦੱਸਿਆ ਵੀ 86 ਦਾ ਮੇਰਾ ਬਰਥ ਆ। 90 'ਚ ਮੈਨੂੰ ਪ੍ਰੋਬਲਮ ਹੋ ਗਈ ਸੀਗੀ ਲੱਤ ਵਾਲੀ, ਅਤੇ ਮੰਨ ਲਓ ਵੀ 90 ਅਤੇ 95 ਤੱਕ ਜਾ ਕੇ ਆਪਾਂ ਨੂੰ 6-7 ਸਾਲ ਦੇ ਹੋ ਗਏ, ਆਪਾਂ ਨੂੰ ਸੂਹ ਵਗੈਰਾ ਆ ਗਈ ਹੈਗੀ ਆ, ਹੈ ਨਾ। ਡੈਡੀ ਨੂੰ ਕਹਿ ਦੇ ਜਾ ਵੜਨਗੇ ਗੁਰਦੁਆਰੇ, ਤਾਇਆ ਜੀ ਸਮਾਨ ਲੈ ਕੇ ਆਉਣਗੇ। ਤੇ ਹੁਣ ਉੱਥੇ ਜਾ ਵੜਨ, ਘਰੇ ਪਾਣੀ ਪੂਣੀ ਪਾਤਾ ਬੂਟਿਆਂ ਨੂੰ, ਫਿਰ ਸ਼ਾਮ ਦੇ ਨੂੰ ਚੱਲਾਂਗੇ, 1 ਵੱਜ ਗਏ। ਅਤੇ ਬਾਕੀ ਪਤਾ ਕੀ ਹੈ ਜੀ, ਵਿਸ਼ਵਾਸ ਕਿੱਥੇ ਗੱਲ ਕਰਦੇ ਸੀ, ਮੈਂ ਤਾਂ ਭੁੱਲ ਗਈ ਕੀ ਗੱਲ ਕਰਦੇ ਸੀਗੇ ਆਪਾਂ। ਹਾਂ, 95, 97 ਤੱਕ ਮੇਰੇ ਮੰਨ ਲਓ ਵੀ ਸੂਹ ਆ ਗਈ ਸੀਗੀ, ਹੈ ਨਾ ਜੀ। 97, 98 'ਚ ਮੇਰੀ ਵੱਡੀ ਸਿਸਟਰ ਨੇ 10ਵੀਂ ਕੀਤੀ ਆ। ਉਦੋਂ ਤੱਕ ਮੈਨੂੰ ਤਕਰੀਬਨ ਤਕਰੀਬਨ ਸਾਰੀ ਸੂਹ ਸੀਗੀ ਜੀ। ਮੈਂ ਉਦੋਂ ਤੋਂ ਹੀ ਪਾਠ ਕਰਦੀ ਆ ਰਹੀ, ਉਦੋਂ ਤੋਂ ਹੀ ਮੈਂ ਪਾਠ ਕਰਦੀ ਆ ਰਹੀ ਹਾਂ। 95 ਦਾ ਹੀ ਆਈਡੀਆ ਲਾ ਲਓ, 96, 97 ਦਾ ਮੈਂ ਕਹਿ ਰਹੀ ਹਾਂ। ਮੈਂ ਉਸ ਦਿਨ ਤੋਂ ਪਾਠ ਕਰਦੀ ਰਹੀ ਹਾਂ। ਅੱਜ ਵੇਖ ਲਓ ਜੀ, 2025 ਆ ਗਿਆ ਵਾ। ਕਿਉਂਕਿ ਜੀ ਮੈਂ ਨਹੀਂ ਇਹ ਕਹਿੰਦੀ ਵੀ ਮੈਂ ਕਹਿੰਦੀ ਹਾਂ ਵੀ ਮੈਂ ਉਹ ਕਰਦੀ ਹਾਂ, ਪਰ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਜੀ। ਹੁਣ ਤਾਂ ਮੈਂ ਕਹਿ ਨਹੀਂ ਸਕਦੀ ਵਾਹਿਗੁਰੂ ਬਾਰੇ ਮਾੜਾ, ਨਾ ਮੈਂ ਸੁਣ ਸਕਦੀ ਹਾਂ, ਕਿਉਂਕਿ ਹੁਣ ਤਾਂ ਮੇਰਾ ਜਨਮ ਹੀ ਵਾਹਿਗੁਰੂ ਨੇ ਦੂਜੀ ਵਾਰ ਦਿੱਤਾ ਹੋਇਆ ਜੀ ਮੈਨੂੰ। ਹੁਣ ਤਾਂ ਜੀ ਮੈਂ ਬਸ ਵੀ ਇੱਕ ਟਾਈਮ ਮੈਨੂੰ ਸਾਹ ਆਵੇ ਨਾ ਆਵੇ, ਰੱਬ ਦਾ ਨਾਮ ਮੇਰੀ ਜੀਭ 'ਤੇ ਜ਼ਰੂਰ ਆਉਣਾ ਜ਼ਰੂਰੀ ਹੈ ਜੀ। ਹਾਂ, ਤੁਸੀਂ ਕਹਿੰਦੇ ਹੋਵੋਗੇ ਸਿਰ ਨੰਗਾ ਰੱਖ ਕੇ ਗੱਲਾਂ ਕਰਦੀ, ਇਹ ਕਰਦੀ ਹੈ। ਮਨ ਦੇ ਵਿੱਚ ਸ਼ਰਧਾ ਜੀ, ਸਿਰ ਮਾਇਨੇ ਨਹੀਂ ਰੱਖਦਾ ਆਪਣਾ ਢਕਿਆ ਜਾਂ ਨਹੀਂ ਢਕਿਆ, ਬਸ ਸ਼ਰਧਾ ਜੀ। ਇੰਨੇ ਮੈਂ ਇੱਕ ਅਪਾਹਿਜ ਹਾਂ, ਇੱਕ ਮੈਂ ਜਿਵੇਂ ਤੁਸੀਂ ਕਹੋਗੇ ਨਾ ਵੀ ਕੀ ਗੱਲ ਕਰਦੀ, ਇੱਕ ਮੈਂ ਇੱਕ ਆਪਦੇ ਆਪ ਤੋਂ ਇੱਕ ਇਹ ਕੰਪੈਸਟ ਨਹੀਂ ਕਰ ਸਕਦੀ ਵੀ ਮੈਂ ਉੱਠ ਕੇ ਪਾਣੀ ਦੀ ਘੁੱਟ ਵੀ ਪੀ ਲੂੰਗੀ, ਠੀਕ ਹੈ ਨਾ ਜੀ। ਪਰ ਮੈਂ ਜਿੰਨਾ ਕੁ ਮੈਨੂੰ ਉਹਦਾ ਵਾਹਿਗੁਰੂ ਦਾ ਆਸਰਾ, ਮੈਂ ਹਾਰ ਨਹੀਂ ਕਦੇ ਵੀ ਮੰਨੀ, ਹਾਰ ਤਾਂ ਮੰਨਣੀ ਸਿੱਖੀ ਨਹੀਂ। ਬਸ ਵਾਹਿਗੁਰੂ ਨੇ ਮੈਨੂੰ ਇੰਨੀ ਕੁ ਸ਼ਕਤੀ, ਇੰਨੇ ਕੁ ਅੱਗੇ ਵਧਣ ਦੀ ਮੈਨੂੰ ਸਤਿਕਾਰ ਦੱਸਿਆ ਹੋਇਆ ਗਾ। ਹਾਂਜੀ, ਪਲੀਜ਼ ਪੰਜਾਬੀ 'ਚ ਕਮੈਂਟ ਕਰਿਆ ਕਰੋ, ਮੈਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਹੈ ਮੇਰੇ ਵੀਰੋ, ਭੈਣੋ ਬਹੁਤ। ਅਤੇ ਬਸ ਮੈਨੂੰ ਵਾਹਿਗੁਰੂ ਨੇ ਦੂਜੀ ਵਾਰ ਜਨਮ ਇਸ ਲਈ ਦਿੱਤਾ ਕਿਉਂਕਿ ਏਡੀ ਵੱਡੀ ਘਟਨਾ ਹੋ ਗਈ ਸੀ ਲਾਈਫ ਦੇ ਵਿੱਚ। ਦੋ ਵੱਡੀਆਂ ਘਟਨਾ ਹੋਈਆਂ ਜੀ, ਅਤੇ ਦੋਨਾਂ ਵੱਡੀਆਂ ਦੇ ਘਟਨਾ ਦੇ ਵਿੱਚ ਮੈਨੂੰ ਕਿਤੇ ਖਰੋਚ ਤੱਕ ਨਹੀਂ ਆਈ ਜੀ। ਕਿਸੇ ਚੀਜ਼ 'ਤੇ ਮੈਨੂੰ ਇੰਨੀ ਵੀ ਕਹਿ ਦਈਏ ਨਾ, ਇੱਕ ਝਰੀਟ ਵੀ ਨਹੀਂ ਆਈ ਜੀ। ਇੰਨੀ ਇੰਨੀ ਮੈਨੂੰ ਵਾਹਿਗੁਰੂ ਨੇ ਮੰਨ ਲਓ ਆਪਦੇ ਚਰਨਾਂ ਦੇ ਨੇੜੇ ਰੱਖਿਆ ਹੋਇਆ।
ਆਪਾਂ ਨਹੀਂ ਬੋਲਦੇ ਜੀ, ਸਿਰਫ ਇਹ ਵਾਹਿਗੁਰੂ ਦੀ ਕਿਰਪਾ ਜਿਹੜੇ ਆਪਣੇ ਮੂੰਹ ਦੇ ਵਿੱਚੋਂ ਸ਼ਬਦ ਕਢਵਾ ਰਹੇ ਆ ਪਰਮਾਤਮਾ ਬਸ। ਕੋਈ ਵੀ ਕੰਮ ਮੈਂ ਕਰਨਾ, ਮੈਂ ਹਰ ਵਕਤ ਉਸੇ ਦਾ ਨਾਂ ਲੈਂਦੀ ਹਾਂ, ਕਿਉਂਕਿ ਜੀ ਮੈਂ ਤੁਹਾਨੂੰ ਪਤਾ ਕੱਪੜੇ ਸਿਲਾਈ ਕਰਦੀ ਹਾਂ, ਸੂਟ ਕੱਢਦੀ ਹਾਂ, ਹੈ ਨਾ, ਆਪਾਂ ਉਹਨਾਂ ਦੀਆਂ ਚੀਜ਼ਾਂ ਵੇਖਦੇ ਹਾਂ। ਤਿੰਨ ਚਾਰ ਚੀਜ਼ਾਂ ਆਪਣੀਆਂ ਲਾਈਫ ਦੀਆਂ ਮੇਨ ਮਕਸਦ ਹੈ। ਅਤੇ ਉਹ ਉੱਥੋਂ ਮੈਨੂੰ ਇਹੀ ਚੀਜ਼ ਮਿਲਦੀ ਹੈ, ਜਦੋਂ ਮੈਂ ਕੋਈ ਹੱਥਾਂ ਨਾਲ ਕੰਮ ਕਰਦੀ, ਮੂੰਹ ਦੇ ਵਿੱਚ ਮੇਰੇ ਬਾਣੀ ਚੱਲਦੀ ਹੈ ਜੀ, ਮੂਲ ਮੰਤਰ ਦਾ ਪਾਠ ਚੱਲਦਾ। 2023 ਦੇ ਵਿੱਚ ਹਾਂ ਆਪਣੀ ਦੁਕਾਨ ਦੀ ਛੱਤ ਡਿੱਗੀ ਸੀਗੀ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਜੀ, 19 ਸਤੰਬਰ 2023 ਨੂੰ ਆਪਣੀ ਦੁਕਾਨ ਦੀ ਛੱਤ ਡਿੱਗ ਪਈ ਸੀਗੀ। ਅਸੀਂ ਤਿੰਨਾਂ ਦੇ ਵਿੱਚੋਂ ਹੀ। ਕਿਹੜਾ ਲਾਲ ਸੂਟ ਜੀ? ਇੱਥੇ ਮੇਰੇ ਕੋਲ ਕੋਈ ਲਾਲ ਸੂਟ ਹੈ ਨਹੀਂ ਜੀ ਬੈਕ ਸਾਈਡ 'ਤੇ। ਕਿਹੜਾ ਸੂਟ ਤੁਹਾਨੂੰ ਦਿਸ ਰਿਹਾ ਜੀ ਲਾਲ, ਮੈਨੂੰ ਸਮਝ ਨਹੀਂ ਆ ਰਹੀ ਜੀ। ਹਾਂਜੀ, ਜ਼ਰੂਰ ਖਰੀਦੋ ਜੀ। ਮੇਰੇ ਕੋਲ ਸੂਟ ਲਾਲ ਹੈ ਨਹੀਂ ਭੈਣ ਜੀ ਕੋਈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜਿਹੜਾ ਮੇਰੇ ਕੋਲ ਤੁਹਾਨੂੰ ਰੈੱਡ ਸ਼ੋ ਹੋ ਰਿਹਾ। ਇੱਕ ਮਿੰਟ ਜੀ। ਇਹ ਹੈ ਜੀ ਸੂਟ ਉਹ। ਇਹ ਇਦਾਂ ਹੀ ਹੈ ਜੀ, ਇਸ ਤਰ੍ਹਾਂ ਦਾ। ਇਹਦੇ ਘੇਰੇ ਤੇ ਫੁੱਲ ਹੈਗੇ ਆ ਤੇ ਪੌਂਚਿਆਂ ਤੇ ਬਾਹਾਂ ਤੇ ਪਿਓਰ ਦਾ ਦੁਪੱਟਾ ਜੀ ਇਸ ਤਰ੍ਹਾਂ ਦਾ ਨਾ। ਕਿੱਥੋਂ ਵੇਖਦੇ ਹੋ ਜੀ ਵੀਡੀਓ ਆਪਣੀ, ਜ਼ਰੂਰ ਦੱਸਿਓ ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਹੋ। ਸਿਖਰ ਤੇ ਉਹ ਭੈਣ ਜੀ ਜਿਹੜੇ ਉੱਪਰ ਪਏ ਆ ਉਹ ਵਾਲੇ ਜੀ, ਉਹ ਸੂਟ ਨਹੀਂ ਹੈਗੇ ਭੈਣ ਜੀ, ਉਹ ਕੰਬਲ ਹੈਗੇ। ਇੱਕ ਇਹ ਵਾਲੇ ਜੀ ਪ੍ਰਿੰਟ ਵਾਲੇ, ਬਰਬਰੀ ਦਾ ਜੀ ਇਹ ਵਾਲਾ, ਤੇ ਵਿਦ ਦੁਪੱਟਾ ਜੀ ਇਹ ਵਾਲਾ। ਕੀਮਤ ਭੈਣ ਜੀ ਕੋਈ ਕੀਮਤ ਨਹੀਂ ਹੁੰਦੀ ਜੀ ਲੀੜੇ ਦੀ, ਕੀਮਤ ਦਾ ਤਾਂ ਕੋਈ ਮੁੱਲ ਨਹੀਂ, ਸਸਤੇ ਹੀ ਸੂਟ ਹੁੰਦੇ ਜੀ ਆਪਣੇ ਕੋਲੇ। ਇਹ ਵਾਲਾ ਸੂਟ ਭੈਣ ਜੀ ਸਨੇ ਦੁਪੱਟਾ ਬਰਬਰੀ ਕੋਟਨ ਦਾ, ਇਹਦੀ ਕੀਮਤ ਭੈਣ ਜੀ ਹੈਗੀ ਹੈ ਵੀ ਮੰਨ ਲਓ ਵੀ ਤੁਹਾਨੂੰ ਪਹੁੰਚ 700 ਦੀ ਰੇਂਜ 'ਚ ਪੈ ਜਾਊਗਾ ਜੀ, ਪਾਰਸਲ ਪੂਰਸਲ ਦਾ ਖਰਚਾ ਪਾ ਕੇ। ਜੇ ਕਿਤੇ ਤੁਸੀਂ ਨੇੜੇ ਹੀ ਵੇਖਦੇ ਹੋ ਤਾਂ ਕੋਈ ਚੱਕਰ ਨਹੀਂ। ਤੇ ਜਿਹੜਾ ਤੁਸੀਂ ਇਹ ਵਾਲਾ ਵੇਖਿਆ ਸੀਗਾ, ਹਾਂਜੀ, ਮੋਹਾਲੀ ਤੋਂ ਹੋ ਜੀ? ਕੋਈ ਗੱਲ ਨਹੀਂ ਭੈਣ ਜੀ, ਤੁਹਾਡਾ ਜ਼ਰੂਰ ਸੂਟ ਪਹੁੰਚਦਾ ਕਰਾਂਗੇ ਜੀ। ਇਹ ਵਾਲਾ ਸੂਟ ਤੁਸੀਂ ਮੰਗਵਾਓ ਜੀ, ਤੁਹਾਨੂੰ ਪਤਾ ਲੱਗ ਜੂਗਾ। ਇਹ ਆਪਾਂ ਆਪ ਤਿਆਰ ਕੀਤਾ ਹੋਇਆ ਜੀ ਸੂਟ। ਇਹ ਸੂਟ ਭੈਣ ਜੀ ਤੁਹਾਡੇ ਪਹੁੰਚ ਤੱਕ 1500 ਦੀ ਰੇਂਜ 'ਚ ਹੋ ਜਾਊਗਾ, 100 ਕੁ ਰੁਪਏ ਐਕਸਟਰਾ ਲੱਗੂਗਾ ਜੀ ਸੂਟ ਦੇ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਜੀ ਪਾਰਸਲ ਦਾ ਕਿੰਨਾ ਖਰਚਾ ਲੈਣਗੇ। ਇਹ ਬਸ 1500-1600 ਦੀ ਰੇਂਜ ਦੇ ਵਿੱਚ ਇਹ ਵਾਲਾ ਸੂਟ ਜੀ ਆ ਜਾਊਗਾ। ਕੋਈ ਗੱਲ ਨਹੀਂ, ਤੁਹਾਨੂੰ ਆਪਾਂ ਨੰਬਰ ਦੱਸ ਦਿੰਦੇ ਹਾਂ ਜੀ, ਤੁਸੀਂ ਸਾਡੇ ਨੰਬਰ 'ਤੇ ਗੱਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ ਜੀ। ਨੰਬਰ ਮੇਰੇ ਹਸਬੈਂਡ ਦਾ ਨੰਬਰ ਹੈਗਾ ਜੀ, ਤੁਸੀਂ ਨੋਟ ਕਰ ਲਓ ਜੀ। ਅਤੇ ਤੁਸੀਂ ਉਹਦੇ 'ਤੇ ਜਦੋਂ ਮਰਜ਼ੀ ਆਪਣੇ ਨਾਲ ਗੱਲ ਕਰ ਸਕਦੇ ਹੋ। ਆਪਣੇ ਅਦਰਵਾਈਜ਼ ਇੰਸਟਾਗ੍ਰਾਮ 'ਤੇ ਵੀ, ਆਪਣੇ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਇੰਸਟਾਗ੍ਰਾਮ ਦਾ ਪੇਜ ਹੈਗਾ ਅਤੇ ਉਹਦੇ ਵਿੱਚ ਤੁਸੀਂ ਲਿੰਕ 'ਤੇ ਜਾ ਕੇ ਆਪਣਾ ਇੰਸਟਾਗ੍ਰਾਮ ਫੋਲੋ ਕਰ ਲਿਓ ਅਤੇ ਉਹਦੇ 'ਚ ਆਪਣਾ ਮੋਬਾਈਲ ਨੰਬਰ ਵੀ ਮਿਲ ਜੂਗਾ ਜੀ, ਉੱਥੇ ਤੁਸੀਂ ਨੰਬਰ ਲੈ ਸਕਦੇ ਹੋ ਜੀ। ਕੋਈ ਗੱਲ ਨਹੀਂ ਜੀ, ਜਿਹੜਾ ਤੁਸੀਂ ਕਹੋਗੇ ਤੁਹਾਨੂੰ ਫੋਟੋ ਪਾ ਦਿਆਂਗੇ ਜੀ। ਸੂਟ ਆਪਣੇ ਕੋਲੇ ਇੱਕ ਤੁਹਾਨੂੰ ਮੈਂ ਹੋਰ ਸੂਟ ਵਿਖਾ ਦਿੰਦੀ ਹਾਂ ਜੀ। ਇਹ ਵਾਲਾ ਜੀ ਆਪਾਂ ਕੱਲ੍ਹ ਹੀ ਤਿਆਰ ਕੀਤਾ ਇਸ ਤਰ੍ਹਾਂ ਜੀ, ਜਿਹੜਾ ਅੱਜ ਕੱਲ੍ਹ ਚੱਲ ਰਿਹਾ ਟਰੈਂਡ ਦੇ ਵਿੱਚ। ਇਹ ਬਰਬਰੀ ਕਾਟਨ ਦਾ ਸੂਟ ਹੈ ਜੀ। ਅਤੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਰੰਗ ਦੇ ਡਿਜ਼ਾਈਨ ਮਿਲ ਜਾਣਗੇ ਜੀ। ਅਤੇ ਤੁਸੀਂ ਜਦੋਂ ਮਰਜ਼ੀ ਦੇ ਤੁਹਾਨੂੰ ਨੰਬਰ ਦੱਸ ਦਿਆਂਗੇ, ਤੁਸੀਂ ਉਹ 'ਤੇ ਗੱਲ ਕਰ ਲਿਓ ਜੀ। ਬਸ ਜੀ ਆਪਾਂ ਇੰਨਾ ਹੀ ਕਹਿਣੇ, ਆਪਾਂ ਬਸ ਜਿੰਨੀ ਕੁ ਮਿਹਨਤ ਕਰਦੇ ਹਾਂ ਆਪਾਂ ਉਨੀ ਕੁ ਕੀਮਤ ਮੰਗਦੇ ਹੁੰਦੇ ਹਾਂ ਜੀ, ਨਜਾਇਜ਼ ਨਹੀਂ ਪੈਸੇ ਮੰਗਦੇ ਜੀ ਕਿਸੇ ਤੋਂ। ਕਿਉਂਕਿ ਜੀ ਇਹ ਨਹੀਂ ਹੈਗਾ ਜੇ ਆਪਣਾ 1500-1600 ਦਾ ਸੂਟ ਤਿਆਰ ਹੋਇਆ ਤਾਂ ਆਪਾਂ ਅਗਲੇ ਤੋਂ 2000 ਮੰਗ ਲਓ, 4000 ਮੰਗ ਲਓ, ਇੱਦਾਂ ਨਹੀਂ ਹੁੰਦਾ ਜੀ। ਜਿੰਨੀ ਕੁ ਬਸ ਆਪਦੀ ਮਿਹਨਤ ਆਪਾਂ ਉਨੀ ਕੁ ਕੀਮਤ ਮੰਗਦੇ ਹਾਂ ਜੀ। ਹਰ ਸੂਟ ਦੇ ਵਿੱਚੋਂ ਆਪਾਂ ਨੂੰ ਕੋਈ 50-100 ਵੀ ਬਚ ਜਾਂਦਾ ਤਾਂ ਵੀ ਕੋਈ ਵੱਡੀ ਗੱਲ ਨਹੀਂ ਜੀ। ਤੁਸੀਂ ਆਪ ਹੀ ਸਿਆਣੇ ਹੋ ਜੀ, ਅੱਜ ਦੀ ਮਹਿੰਗਾਈ ਦੇ ਵਿੱਚ 100 ਰੁਪਏ ਦੀ ਕਿੰਨੀ ਕੁ ਵੈਲਿਊ ਹੈ ਜੀ, ਇੱਦਾਂ ਹੋ ਜਾਂਦਾ। ਬਾਕੀ ਬਸ ਤੁਸੀਂ ਬਹੁਤ ਜ਼ਿਆਦਾ ਤਾਂ ਨਹੀਂ ਜੀ, 1500-1600 ਦਾ ਕੋਈ ਰੇਂਜ ਜ਼ਿਆਦਾ ਨਹੀਂ ਹੈਗੀ ਹੈ ਜੀ। ਹੁਣ ਤੁਸੀਂ ਇੱਦਾਂ ਦੇਖ ਲਓ ਜੀ, 600 ਦਾ ਤਾਂ ਸੂਟ ਹੀ ਹੈ ਜੀ ਪਲੇਨ, ਹੈ ਨਾ ਜੀ, ਅਤੇ 400 ਦੀ ਚੁੰਨੀ ਪਈ ਗਈ ਅਤੇ ਫਿਰ ਉਹਦੇ 'ਤੇ ਵਰਕ ਹੋਇਆ ਜੀ, ਸਾਰੇ 'ਤੇ ਲੈਸ ਲੱਗੀ ਹੈ, ਵਰਕ ਹੋਇਆ, ਲੈਸ ਲੱਗੀ ਹੈ, ਅਤੇ ਇੰਨਾ ਕੁ ਉਹਦਾ ਜੈਨੂਅਨ ਖਰਚਾ ਜੀ। ਕੋਈ ਉਹਦੇ ਵਿੱਚ ਕੋਈ ਐਕਸਟਰਾ ਪੈਸਾ ਆਪਾਂ ਐਡ ਨਹੀਂ ਕੀਤਾ, ਬਸ ਇੰਨਾ ਕੁ ਹੀ ਹੈ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਕਿੱਥੋਂ ਵੇਖਦੇ ਹੋ ਜੀ ਵੀਡੀਓ? ਸਤਿ ਸ਼੍ਰੀ ਅਕਾਲ ਵਾਲੇ ਭਰਾ ਜੀ, ਵੀਰ ਜੀ, ਦੱਸੋ ਜੀ ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਹੋ ਜੀ ਵੀਡੀਓ?
ਹੈਲੋ ਜੀ। ਜੇ ਤੁਸੀਂ ਐਵੇਂ ਦੇ ਸੂਟ ਤਿਆਰ ਕਰਵਾਉਣਾ, ਤੁਸੀਂ ਇਹ ਵੀ ਆਪਣੇ ਨਾਲ ਗੱਲ ਕਰਕੇ ਕਰਵਾ ਸਕਦੇ ਹੋ ਜੀ। ਠੀਕ ਆ ਜੀ, ਵਧੀਆ ਜੀ। ਤੁਸੀਂ ਦੱਸੋ ਜੀ, ਕੀ ਹਾਲ ਚਾਲ ਆ ਜੀ? ਇੱਕ ਤਾਂ ਜੀ ਪੱਖਾ ਤੇ ਮੱਖੀਆਂ ਬਹੁਤ ਬਹਿੰਦੀਆਂ ਜੀ। ਪੱਖਾ ਛੱਡ ਲਈਏ ਤਾਂ ਠੰਡ ਲੱਗਣ ਲੱਗ ਜਾਂਦੀ ਆ, ਛਾਵੇਂ ਤਾਂ ਪੱਖੇ ਛੱਡ ਕੇ ਬੈਠਿਆ ਨਹੀਂ ਜਾਂਦਾ। ਧੁੱਪੇ ਹਲੇ ਬਹਿਣ ਦੀ ਰੁੱਤ ਨਹੀਂ ਆਈ ਜੀ। ਬਸ ਇੰਨਾ ਕੁ ਹੈ ਜੀ, ਤੁਸੀਂ ਮਿਹਰਬਾਨੀ ਕਰਕੇ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਠੀਕ ਹੈ ਨਾ ਜੀ। ਪਲੀਜ਼ ਸਪੋਰਟ ਕਰਿਆ ਕਰੋ ਜੀ, ਪਲੀਜ਼ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਜੀ। ਹਾਂਜੀ, ਪੰਜਾਬੀ 'ਚ ਲਿਖ ਦਿਆ ਕਰੋ ਜੀ ਮੈਸੇਜ ਮੇਰੀ ਭੈਣੋ ਭਰਾਵੋ। ਕਹੋਗੇ YouTube ਚਲਾ ਲਿਆ, ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ, ਕੀ ਕਰੀਏ ਜੀ ਹੁਣ ਮਜਬੂਰੀ ਹੈ, ਇੰਗਲਿਸ਼ ਨਹੀਂ ਆਉਂਦੀ ਤਾਂ ਨਹੀਂ ਆਉਂਦੀ ਜੀ ਬਸ। ਸਿੱਖ ਕੇ ਵੀ ਕੀ ਕਰਾਂਗੇ ਹੁਣ, ਥੋੜ੍ਹੀ ਏਜ ਰਹਿ ਗਈ ਹੈ, ਬਹੁਤੀ ਤਾਂ ਗਈ, ਥੋੜ੍ਹੀ ਰਹਿ ਗਈ। ਮੋਹਾਲੀ ਤੱਕ ਤਾਂ ਜੀ ਸਾਡੇ ਰਿਲੇਟਿਵਸ ਰਹਿੰਦੇ ਆ, ਅਤੇ ਜੇ ਉਹਨਾਂ ਦਾ ਕੋਈ ਮੇਰੇ ਕੋਲ ਕਾਲ ਵਗੈਰਾ ਨੰਬਰ ਹੋਇਆ ਕੋਨੈਕਟ ਦਾ, ਤਾਂ ਮੈਂ ਤੁਹਾਡੇ ਤੱਕ ਜ਼ਰੂਰ ਸੂਟ ਪਹੁੰਚ ਕਰੂੰਗੀ ਜੀ। ਤੁਸੀਂ ਇੱਕ ਵਾਰੀ ਆਪਣੇ ਨਾਲ ਕਾਲ ਕਰ ਲਿਓ ਜੀ, ਕਾਲ 'ਤੇ ਪਤਾ ਲੱਗ ਜਾਂਦਾ। ਜੇ ਸਿਲਾਈ ਕਰਾ ਕੇ ਮੰਗਵਾਉਣਾ ਤਾਂ ਤੁਸੀਂ ਉਹ ਦੱਸ ਦਿਓ ਜੀ। ਮੈਂ ਪਰਸੋਂ ਚੌਥੇ ਵੀ ਇੱਕ ਵੀਡੀਓ ਪਾਈ ਸੀ ਜੀ ਵੀ ਕਮੈਂਟ ਕਰਕੇ ਡਿਲੀਟ ਨਾ ਕਰਿਆ ਕਰੋ ਜੀ। ਇਹ ਫਿਤਰਤ ਹੀ ਹੁੰਦੀ ਹੈ ਜੀ ਲੋਕਾਂ ਦੀ, ਕਮੈਂਟ ਕਰ ਦੇਣਾ, ਬਾਅਦ ਚ ਡਿਲੀਟ ਕਰ ਦੇਣਾ। ਚੰਗੀ ਗੱਲ ਹੈ ਜੀ, ਵੈਸੇ ਸ਼ੋਅ ਤਾਂ ਹੋ ਹੀ ਜਾਂਦੀ ਚੀਜ਼ ਹੈ ਨਾ, ਵੀ ਕਮੈਂਟ ਡਿਲੀਟ ਹੋਇਆ ਵਾ ਜਾਂ ਕਿੱਦਾਂ ਕੁਛ ਵੀ। ਚਲੋ ਕੋਈ ਗੱਲ ਨਹੀਂ ਜੀ, ਬਸ ਆਪਾਂ 2-4 ਮਿੰਟ ਹੋਰ ਲਾਈਵ ਚਲਾਵਾਂਗੇ ਜੀ, ਫਿਰ ਆਪਾਂ ਕਰਦੇ ਹਾਂ ਐਂਡ। ਅਤੇ ਆ ਜਾਓ ਜੀ, ਜੇ ਕਿਸੇ ਨੇ ਭੈਣ ਭਰਾ ਨੇ ਲਾਈਵ ਦੇ ਵਿੱਚ ਆਉਣਾ ਤਾਂ ਜ਼ਰੂਰ ਆਓ ਜੀ। ਬਾਕੀ ਜੀ ਚੈਨਲ ਨੂੰ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਇੱਕ ਤਾਂ ਜੀ ਸਾਡੇ ਪਹਿਲਾਂ ਰੇਂਜ ਦੀ ਕਾਫੀ ਪ੍ਰੋਬਲਮ ਸੀਗੀ, ਉਹ ਆਪਾਂ ਹੁਣ ਵਾਈਫਾਈ ਲਵਾ ਲਿਆ ਹੈਗਾ ਅਤੇ ਉਹਦੇ ਕਰਕੇ ਫਿਰ ਚੱਲੀ ਜਾਂਦਾ ਜੀ।
ਇਹ ਹੈਗੀਆਂ ਜੜੀਆਂ ਬੂਟੀਆਂ।
अगर मेरा बेटा बाहर
माँ बगलामुखी को अगर किसी को प्रसन्न करना हो या।
ਚਲੋ ਠੀਕ ਹੈ ਜੀ, ਫਿਰ ਅੱਜ ਦਾ ਆਪਾਂ ਲਾਈਵ ਇੱਥੇ ਐਂਡ ਕਰਦੇ ਹਾਂ ਤੇ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ ਜੀ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਕਿਸੇ ਨੂੰ ਕੋਈ ਗਲਤੀ ਫਲਤੀ ਹੋਈ ਤਾਂ ਜੀ ਮਾਫ ਕਰਨਾ, ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ ਜੀ ਜ਼ਰੂਰ ਜੀ। ਤੇ ਪਲੀਜ਼ ਜੋ ਕਮੈਂਟ ਕਰਦੇ ਹੁੰਦੇ ਹੋ ਡਿਲੀਟ ਨਾ ਕਰਿਆ ਕਰੋ ਜੀ। ਠੀਕ ਹੈ ਜੀ, ਇੰਨੀ ਕੁ ਮਿਹਰਬਾਨੀ ਬਖਸ਼ਿਆ ਕਰੋ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।